ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇੱਕ ਦੂਰਅੰਦੇਸ਼ੀ ਸੋਚ ਹੈ ਕਿ ਪੰਜਾਬ ਨੂੰ ਬਿਲਕੁਲ ਕ੍ਰਾਈਮ ਫ੍ਰੀ ਬਣਾਉਣਾ ਹੈ ਔਰ ਇਹਦੇ ਰਿਗਾਰਡਿੰਗ ਹੀ ਪੰਜਾਬ ਪੁਲਿਸ ਨੂੰ ਇਹਦੇ ਬਾਰੇ ਇੱਕ ਸਖਤ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਸਨ। ਤਾਂ ਉਹ ਉਸੀ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਸਰ, ਉਹਨਾਂ ਨੇ ਇੱਕ ਪੂਰੇ ਪੰਜਾਬ 'ਚ ਪਿਛਲੇ 72 ਘੰਟਿਆਂ 'ਚ Operation Prahar 2 ਵਾਪਸ ਸਟਾਰਟ ਕੀਤਾ ਸੀ। ਇਹ ਆਪਰੇਸ਼ਨ 9 ਫਰਵਰੀ ਨੂੰ ਸਟਾਰਟ ਹੋਇਆ ਸੀ ਤੇ ਕੱਲ ਰਾਤੀ ਇਹ ਕਨਕਲੂਡ ਹੋਇਆ ਹੈ। ਤਾਂ ਹੁਣ ਮੈਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਫਰੀਦਕੋਟ ਪੁਲਿਸ ਦੀ ਵੱਖ-ਵੱਖ ਟੀਮਾਂ ਨੇ, ਜਿਹਦੇ ਵਿੱਚ 67 ਟੀਮਾਂ ਬਣੀਆਂ ਸੀਗੀਆਂ ਤੇ ਉਹ 'ਚ 500 ਤੋਂ ਵੱਧ ਮੁਲਾਜ਼ਮਾਂ ਨੇ ਪਿਛਲੇ 72 ਘੰਟਿਆਂ 'ਚ ਦਿਨ ਰਾਤ ਮਿਹਨਤ ਕੀਤੀ ਹੈ ਔਰ 211 ਬੰਦੇ ਸਾਡੇ ਵੱਲੋਂ ਰਾਉਂਡ ਅਪ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਟੋਟਲ 125 ਬੰਦੇ ਫਾਈਨਲੀ ਅਰੈਸਟ ਹੋਏ। ਇਸ ਤੋਂ ਇਲਾਵਾ ਜਿਹੜੇ ਬਾਕੀ ਸੀ 47 ਜਿਹੜੇ ਬੰਦੇ ਸੀ, ਉਹਨਾਂ ਦੀ ਅਪਰਾਧ ਰੋਕੂ ਕਾਰਵਾਈ ਕੀਤੀ ਗਈ। ਬਾਕੀ ਜਿਹੜੇ ਬੰਦੇ ਸੀ ਜੋ ਰਾਉਂਡ ਅਪ ਹੋਏ ਸੀ, ਉਹਨਾਂ ਨੂੰ ਵੈਰੀਫਾਈ ਕੀਤਾ ਗਿਆ, ਉਹਨਾਂ ਦੇ ਡੋਜ਼ੀਅਰਸ ਬਣਾਏ ਗਏ, ਉਹਨਾਂ ਦੇ ਕਾਗਜ਼ ਪੂਰੇ ਕੀਤੇ ਗਏ ਔਰ ਐਜ਼ ਪਰ ਲਾਅ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ। ਯਾਨੀ ਹਰ ਇੱਕ ਬੰਦਾ ਜਿਹੜਾ ਵੀ ਸਾਡੇ ਵੱਲੋਂ ਰਾਉਂਡ ਅਪ ਕੀਤਾ ਗਿਆ, ਉਹਦੀ ਪ੍ਰੋਪਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤੇ ਕਾਨੂੰਨ ਮੁਤਾਬਿਕ ਕਾਰਵਾਈਆਂ ਸਾਡੇ ਵੱਲੋਂ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਇਹ ਬ੍ਰੇਕਅਪ ਹੈ, 125 ਬੰਦੇ ਜਿਹੜੇ ਰਾਉਂਡ ਅਪ ਹੋਏ ਨੇ, ਉਹਦੇ ਵਿੱਚ ਟੋਟਲ ਚਾਰ ਅਜਿਹੇ ਮੈਂਬਰ ਸੀ ਜਿਹੜੇ ਬੰਬੀਹਾ ਗੈਂਗ ਨਾਲ ਸੰਬੰਧਿਤ ਸੀ, ਯਾਨੀ ਜਿਹੜੇ ਮਾੜੇ ਅਨਸਰ ਨੇ, ਜਿਹੜੇ ਆਪਣੇ ਆਪ ਨੂੰ ਗੈਂਗਸਟਰਸ ਕਹਿੰਦੇ ਨੇ, ਬਟ ਪੁਲਿਸਿੰਗ ਭਾਸ਼ਾ 'ਚ ਅਸੀਂ ਤੇ ਉਹਨਾਂ ਨੂੰ ਬਦਮਾਸ਼ ਹੀ ਕਹਿਣਗੇ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਸੰਗੀਨ ਅਪਰਾਧਿਕ ਮਾਮਲਿਆਂ 'ਚ ਲੋੜੀਂਦੇ 13 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਸ਼ਿਆਂ ਨਾਲ ਜੁੜੇ ਮਾਮਲਿਆਂ 'ਚ 37 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਰੇ ਉਹ ਬੰਦੇ ਸੀ ਜਿਹੜੇ ਫਰੀਦਕੋਟ ਪੁਲਿਸ ਨੂੰ ਪਿਛਲੇ ਕੇਸਾਂ 'ਚ ਜਾਂ ਤਾਂ ਲੋੜੀਂਦੇ ਸਨ ਜਾਂ ਇਹਨਾਂ ਵੱਲੋਂ ਰਿਕਵਰੀਜ਼ ਹੋਈਆਂ ਔਰ ਇਹਨਾਂ ਦਾ ਇੱਕ ਪ੍ਰੋਪਰ ਕ੍ਰਿਮੀਨਲ ਰਿਕਾਰਡ ਸੀ, ਤਾਂ ਹਲੇ ਵੀ ਇਹ ਕ੍ਰਿਮੀਨਲ ਗਤੀਵਿਧੀਆਂ 'ਚ ਸ਼ਾਮਿਲ ਪਾਏ ਗਏ ਸਨ। ਇਹਨਾਂ ਵਿੱਚੋਂ ਇੱਕ ਬੰਦਾ ਜਿਹਦਾ ਮੈਂ ਇੱਕ ਮੈਂਸ਼ਨ ਕਰਨਾ ਚਾਹਾਂਗੀ, ਇਹਦਾ ਨਾਮ ਹੈ ਹਰਦੀਪ ਸਿੰਘ ਬੰਜਾਰਾ। ਇਹ ਤੇ ਪੁਰਾਣੇ 14 ਪਰਚੇ ਸੀ ਜਿਹੜੇ ਨਸ਼ੇ ਤਸਕਰੀ ਦੇ ਸੀ, ਤਾਂ ਇਹਨੂੰ ਵੀ ਰਾਉਂਡ ਅਪ ਕੀਤਾ ਗਿਆ ਹੈ। ਤਾਂ ਟੋਟਲ ਅਗਰ ਅਸੀਂ ਦੇਖੀਏ ਤਾਂ ਇਹ 'ਚ ਤਿੰਨ ਐਸੇ ਭਗੌੜੇ ਮੁਲਜ਼ਮ ਵੀ ਸੀ ਜਿਹੜੇ ਬਹੁਤ ਟਾਈਮ ਤੋਂ ਕਾਨੂੰਨ ਦੀ ਗਿਰਫਤ ਚੋਂ ਬਾਹਰ। ਯਾਨੀ ਪਿਛਲੇ 72 ਘੰਟਿਆਂ 'ਚ ਫਰੀਦਕੋਟ ਪੁਲਿਸ ਨੇ ਪ੍ਰੋਪਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਦਿਖਾਉਂਦੇ ਹੋਏ ਸਾਡੇ ਸਾਰੇ ਹੀ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ, ਤਾਂ ਇਹ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਗਈ ਹੈ। ਇਸ ਤੋਂ ਅਲਾਇਦਾ ਇੱਕ ਜਿਹੜੀ 3 ਦਿਨਾਂ ਦੀ ਸਾਡੀ ਇੱਕ ਅਪਰੋਚ ਸੀਗੀ ਗੈਂਗਸਟਰਾਂ ਤੇ ਵਾਰ ਦੇ ਰਿਗਾਰਡਿੰਗ, ਸਾਡੇ ਵੱਲੋਂ ਪ੍ਰੋਪਰ ਨਾਕਾਬੰਦੀ ਕੀਤੀ ਗਈ, ਫਲੈਗ ਮਾਰਚਸ ਕੀਤੇ ਗਏ, ਜਿਹਦੇ 'ਚ DIG crime Shri Naveen Saini sir personally ਇੱਥੇ ਮੌਜੂਦ ਸੀ ਫਰੀਦਕੋਟ 'ਚ। ਤਾਂ ਅਸੀਂ ਤਿੰਨਾਂ ਹੀ ਸਬ ਡਿਵੀਜ਼ਨਾਂ ਨੂੰ ਇਹ 'ਚ ਕਵਰ ਕੀਤਾ। ਤਾਂ ਕੋਟਕਪੂਰਾ ਵਿਖੇ ਅਸੀਂ ਫਲੈਗ ਮਾਰਚ ਕੀਤਾ ਸੀ, ਫਰੀਦਕੋਟ ਵਿਖੇ ਸਾਡੇ ਵੱਲੋਂ ਕਾਸੋ ਕੀਤਾ ਗਿਆ ਸੀ ਤੇ ਕੱਲ ਇੱਕ ਬਹੁਤ ਇੱਕ ਨਿਵੇਕਲੀ ਪਹਿਲ ਕਰਦੇ ਹੋਏ ਫਰੀਦਕੋਟ ਪੁਲਿਸ ਨੂੰ ਫਰੀਦਕੋਟ ਦੇ ਸਾਰੇ ਐਨਜੀਓਜ਼ ਦਾ ਸਾਥ ਮਿਲਾ ਹੈ ਔਰ ਐਸਪੀ ਹੈੱਡਕੁਆਰਟਰ ਸਾਹਿਬ ਇਹਦੇ ਨੋਡਲ ਆਫੀਸਰ ਨੇ, ਜਿਨ੍ਹਾਂ ਨੇ ਇਹ ਸਾਰੇ ਐਨਜੀਓਜ਼ ਨੇ ਫਰੀਦਕੋਟ ਪੁਲਿਸ ਨਾਲ ਮਿਲ ਕੇ ਇਹ ਪ੍ਰਣ ਲਿੱਤਾ ਹੈ ਕਿ ਇੱਕ ਐਨਜੀਓ ਕੋਸ਼ਿਸ਼ ਇਹ ਕਰੇਗਾ ਕਿ ਹਰ ਇੱਕ ਐਨਜੀਓ ਡੇਲੀ ਇੱਕ ਜਿਹੜਾ ਬੰਦਾ ਨਸ਼ੇ ਦੇ ਦਲਦਲ 'ਚ ਫਸ ਗਿਆ ਹੈ, ਉਹਨੂੰ ਉਹ ਓਟ ਸੈਂਟਰ 'ਚ ਲੈ ਕੇ ਜਾਏ ਤੇ ਉਹਦੇ ਨਵੇਂ ਓਟ ਸੈਂਟਰ ਦੇ ਨਿਊ ਰਜਿਸਟ੍ਰੇਸ਼ਨ ਕਾਰਡਸ ਬਣਵਾਉਣ, ਤਾਂ ਕਿ ਉਹਦਾ ਪ੍ਰੋਪਰ ਇੱਕ ਟ੍ਰੀਟਮੈਂਟ ਹੋ ਸਕੇ। ਤੁਹਾਡੇ ਮਾਧਿਅਮ ਰਾਹੀਂ ਮੈਂ ਫਰੀਦਕੋਟ ਦੀ ਜਨਤਾ ਨੂੰ ਵੀ ਮੈਂ ਇਹ ਅਪੀਲ ਕਰਾਂਗੀ ਕਿ ਉਹ ਵੀ ਪੁਲਿਸ ਦੇ ਨਾਲ ਔਰ ਸਾਡੇ ਪੁਰਾਣੇ ਜਿੰਨੇ ਵੀ ਸਤਿਕਾਰਯੋਗ ਐਨਜੀਓਜ਼ ਨੇ, ਉਹਨਾਂ ਨੂੰ ਹੋਰ ਸਟਰੈਂਥਨ ਕਰਨ ਤੇ ਜਿੱਥੇ ਵੀ ਤੁਹਾਡੀ ਆਪਣੀ ਲੋਕੈਲਿਟੀ 'ਚ ਜਾਂ ਤੁਹਾਡੇ ਸ਼ਰੀਕੇ 'ਚ ਕਿਸੇ ਨੂੰ ਵੀ ਅਗਰ ਨਸ਼ਾ ਛੱਡਣ 'ਚ ਸਾਡੀ ਹੈਲਪ ਦੀ ਲੋੜ ਹੈ ਤੇ ਅਸੀਂ ਤੁਹਾਡੇ ਨਾਲ ਖੜੇ ਹਾਂ। ਇਹਦੇ ਰਿਗਾਰਡਿੰਗ ਮੇਰੀ ਸੀਐਮਓ ਸਾਹਿਬ ਡਾਕਟਰ ਚੰਦਰ ਸ਼ੇਖਰ ਕੱਕੜ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਨੇ ਆਪਣਾ ਪਰਸਨਲ ਇੱਕ ਸਪੋਰਟ ਦੇਣ ਦਾ ਕੱਲ ਸਾਨੂੰ ਭਰੋਸਾ ਦਵਾਇਆ ਔਰ ਇਹਨਾਂ ਨੇ ਇਹਦੇ ਰਿਗਾਰਡਿੰਗ ਪ੍ਰੋਪਰ ਆਪਣੀ ਇੱਕ ਚਿੱਠੀ ਵੀ ਕੱਢ ਦਿੱਤੀ ਹੈ। ਡੀਸੀ ਮੈਡਮ ਫਰੀਦਕੋਟ ਨਾਲ ਵੀ ਸਾਡੀ ਇਹਦੇ ਰਿਗਾਰਡਿੰਗ ਗੱਲ ਹੋਈ ਹੈ ਔਰ ਉਹਨਾਂ ਨੇ ਵੀ ਆਪਣੇ ਆਫੀਸਰਸ ਨੂੰ ਇਹਦੇ ਰਿਗਾਰਡਿੰਗ ਡਾਇਰੈਕਸ਼ਨਸ ਆਲਰੇਡੀ ਉਹਨਾਂ ਵੱਲੋਂ ਦਿੱਤੀ ਜਾ ਚੁੱਕੀ ਹੈ। ਯਾਨੀ ਹੁਣ ਯੁੱਧ ਨਸ਼ਿਆਂ ਵਿਰੁੱਧ ਫੇਜ਼ 2 ਔਰ Operation Prahar 2.0 ਦੇ ਤਹਿਤ ਹੁਣ ਫਰੀਦਕੋਟ ਪੁਲਿਸ ਦਾ ਇਹ ਟੀਚਾ ਹੈ ਕਿ ਅਸੀਂ ਇੱਕ 360 ਡਿਗਰੀ ਅਪਰੋਚ ਲੈ ਕੇ ਗੈਂਗਸਟਰਸ ਤੇ ਜਿਹੜੇ ਇਹ ਮਾੜੇ ਅਨਸਰ ਹੈ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਇੱਕ ਕੰਪਲੀਟਲੀ ਇੱਥੋਂ ਅਸੀਂ ਉਹਨਾਂ ਨੂੰ ਖਤਮ ਕਰੀਏ ਤੇ ਪਬਲਿਕ ਕੌਨਫੀਡੈਂਸ ਔਰ ਪਬਲਿਕ ਸਪੋਰਟ ਅਸੀਂ ਤੁਹਾਡੇ ਵੱਲੋਂ ਐਕਸਪੈਕਟ ਕਰਦੇ ਨੇ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਜਿੰਨਾ ਮਾਨ ਸਤਿਕਾਰ ਔਰ ਜਿੰਨੀ ਹੱਲਾਸ਼ੇਰੀ ਸਾਨੂੰ ਫਰੀਦਕੋਟ ਵਾਸੀਆਂ ਵੱਲੋਂ ਅੱਜ ਤੱਕ ਦਿੱਤੀ ਗਈ ਹੈ, ਉਹ ਅੱਗੇ ਐਂ ਹੀ ਜਾਰੀ ਰਹੂਗੀ। Thank.